ਗਿਆਰ੍ਹਵੀਂ ਜਮਾਤ 'ਚ ਪੜ੍ਹਦੀ ਨਾਬਾਲਗ ਵਿਦਿਆਰਥਣ ਨੇ ਦਿੱਤਾ ਬੱਚੇ ਨੂੰ ਜਨਮ।
ਆਪਣੇ ਆਸ਼ਿਕ ਦੇ ਪਿਆਰ ਦੇ ਵਿੱਚ ਅੰਨ੍ਹੀ ਹੋਈ ਇਸ ਔਰਤ ਨੇ ਅਜਿਹਾ ਕੁਝ ਕੀਤਾ ਹੈ।
ਆਸ਼ਿਕ ਨਾਲ ਘਰੋਂ ਫਰਾਰ ਹੋਈ ਸੋਲਾਂ ਸਾਲ ਦੀ ਨਾਬਾਲਗ ਲੜਕੀ।
ਆਪਣੇ ਅ, ਦੋਸਤ ਦੇ ਨਾਲ ਫਰਾਰ ਹੋ ਗਈ। ਮਾਮੇ ਤੇ ਪੂਰੇ ਟੱਬਰ ਨੂੰ ਅ, ਨੀਂਦ ਦੀਆਂ ਗੋਲੀਆਂ ਖਵਾ ਦਿੱਤੀਆਂ ਚਾਹ ਦੇ ਵਿੱਚ।
Women.
ਦੇਖੋ ਜ਼ਰਾ ਇਸ ਕੁੜੀ ਨੂੰ, ਜਿਸ ਨੇ ਆਪਣੇ ਹੀ ਭਰਾ ਨੂੰ ਮੌਤ ਦੇ ਘਾਟ ਉਤਾਰਿਆ ਹੈ। ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਭਰਾ ਨੂੰ ਜਾਨੋਂ ਮਾਰ ਦਿੱਤਾ।
ਇਹ ਵਾ ਜੀ ਕਲਯੁਗ ਦਾ ਟਾਈਮ, ਕਲਯੁਗ ਦਾ ਸਮਾਂ ਚੱਲ ਰਿਹਾ। ਬਚ ਜਾਓ ਜਿੰਨਾ ਬਚ ਸਕਦੇ ਹੋ, ਬਚਾ ਲਓ ਆਪਣੇ ਬੱਚਿਆਂ ਨੂੰ ਜਿੰਨਾ ਬਚਾ ਸਕਦੇ ਹੋ। ਬਹੁਤ ਮਾੜਾ ਟਾਈਮ ਚੱਲ ਰਿਹਾ ਤੇ ਇਹ ਤੋਂ ਵੀ ਮਾੜਾ ਟਾਈਮ ਅਜੇ ਆਣਾ ਅਜੇ।
ਰੋਮੀ ਦਾ ਸੁਭਾਅ ਬਾਹਲਾ ਗਰਮ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਜਿਹੜੀ ਵੀਡੀਓ ਹੈ, ਉਹ ਤੁਸੀਂ ਟ੍ਰੇਲਰ ਦੇਖ ਹੀ ਲਿਆ ਕਿ ਇਹ ਚੱਲ ਰਿਹਾ ਜੋ ਟਾਈਮ, ਕਲਯੁੱਗ ਦਾ ਟਾਈਮ, ਕੀ ਕੀ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਤੇ ਅਜੇ ਕੀ ਕੀ ਅਜੇ ਦੇਖਣਾ ਬਾਕੀ ਹੈ। ਇਹ ਕਲਯੁੱਗ ਹੈ ਜਿਹੜਾ ਅਜੇ ਬਚਪਨ ਚ ਹੈ, ਅਜੇ ਜਵਾਨ ਹੋਣਾ, ਜਿੱਦਾਂ ਜਿੱਦਾਂ ਜਵਾਨ ਹੋਣਾ ਅੱਗੇ ਅੱਗੇ ਤੁਸੀਂ ਵੇਖੀ ਜਾਇਓ ਤੁਸੀਂ ਕਿਹੋ ਕਿਹੋ ਜਿਹੀਆਂ ਖਬਰਾਂ ਤੁਹਾਨੂੰ ਵੇਖਣ ਨੂੰ ਮਿਲਣਗੀਆਂ। ਮੈਂ ਤੇ ਜਦੋਂ Instagram ਖੋਲਦਾ, ਪਤਾ ਨਹੀਂ ਅੱਗੇ ਕੀ ਕੀ ਦੇਖਣ ਨੂੰ ਮਿਲਦਾ ਜੋ ਮੈਂ ਸੋਚਿਆ ਵੀ ਨਹੀਂ ਕਦੀ। ਕਿਹੋ ਜਿਹਾ ਸਮਾਂ ਆ ਗਿਆ। ਪਹਿਲਾਂ ਜਿੱਦਾਂ ਗੁਆਂਢੀਆਂ ਦੀ ਕੁੜੀ ਹੁੰਦੀ ਨਾ, ਉਹ ਵੀ ਆਪਣੀ ਭੈਣ ਲੱਗਦੀ ਸੀ ਵੀ ਉਹ ਭੈਣ ਆਪਣੀ। ਅੱਜ ਦੀ ਡੇਟ 'ਚ ਪਹਿਲਾਂ ਉਹਨੂੰ ਵਿਆਹ ਕੇ ਲਿਆਉਣਗੇ ਘਰ 'ਚ, ਗੁਆਂਢ 'ਚ ਹੀ ਉਹਦੇ ਨਾਲ ਪਹਿਲਾਂ ਸੈਟਿੰਗ ਹੋਏਗੀ। ਤੇ ਕੁੜੀਆਂ ਜਿਹੜੀਆਂ ਉਹ ਵੀ ਇਹੋ ਹੀ ਤੱਕ ਇੱਥੋਂ ਤੱਕ ਸੋਚ ਰੱਖਦੀਆਂ ਵੀ ਨਹੀਂ ਆ ਮੇਰਾ ਭਰਾ ਲੱਗਦਾ। ਜੇ ਕੁੜੀ ਖੁਦ ਅੱਗੋਂ ਮਤਲਬ ਦੇ ਰਹੀ ਹੈ ਮੌਕਾ, ਮੌਕਾ ਦੇ ਰਹੀ ਹੈ ਤੇ ਅਗਲਾ ਘੱਟ ਕਰੇਗਾ? ਹਰ ਕਿਸੇ ਨੂੰ ਉੱਥੇ ਅੱਗ ਲੱਗੀ ਦੀ ਹੈ। ਕੋਈ ਨਹੀਂ ਇਹ ਸੋਚਦਾ, ਕੋਈ ਨਹੀਂ ਇਹ ਸਮਝਦਾ ਵੀ ਇਹ ਮੇਰੀ ਭੈਣ ਲੱਗਦੀ ਹੈ ਜਾਂ ਮੇਰਾ ਭਰਾ ਲੱਗਦਾ। ਨਾ, ਅੱਗ ਲੱਗੀ ਪਈ ਹੈ ਸਾਰੇ ਪਾਸੇ। ਪਹਿਲਾਂ ਮਾਮੇ ਚਾਚੇ ਦੀਆਂ ਕੁੜੀਆਂ ਉਹ ਵੀ ਭੈਣਾਂ ਲੱਗਦੀਆਂ। ਹੁਣ ਤੁਸੀਂ ਖਬਰਾਂ ਦੇਖੋ, ਤੁਸੀਂ ਕੋਈ ਮਾਮੇ ਦੀ ਕੁੜੀ ਨੂੰ ਦੜਾ ਕੇ ਲੈ ਗਿਆ, ਕੋਈ ਚਾਚੇ ਦੀ ਕੁੜੀ ਨੂੰ ਦੜਾ ਕੇ ਲੈਣ ਜਾਣ ਡਿਆ, ਕੋਈ ਛੋਟੀ ਛੋਟੀ ਕੁੜੀਆਂ ਆਪਣੇ ਛੋਟੇ ਬੱਚੇ ਜਿਹੜੇ ਆ ਮੁੰਡੇ ਆ ਆਪਸ ਦੇ ਵਿੱਚ ਰਲ ਕੇ ਕੀ ਕੁਛ ਕਰੀ ਜਾ ਰਹੇ ਆ। ਮੈਂ ਤੇ ਹੈਰਾਨ ਆ ਕਿ ਇਹ ਸਮਾਂ ਮੈਂ ਕਦੀ ਸੋਚਿਆ ਨਹੀਂ ਜੋ ਇਹ ਮੈਨੂੰ ਵੇਖਣ ਨੂੰ ਮਿਲ ਰਿਹਾ ਅੱਜ। ਦੇਖ ਲਓ ਉਹਦੇ ਵਿੱਚ ਛੋਟੇ ਛੋਟੇ ਆ ਸਰਦਾਰ ਆ ਮੁੰਡੇ, ਅਜੇ ਬੱਚੇ ਆ, ਤੇ ਉਹਨਾਂ ਦੇ ਘਰ ਕੋਈ ਨਹੀਂ ਤੇ ਉਹਨਾਂ ਨੇ ਗੁਆਂਢੀਆਂ ਦੀ ਕੁੜੀ ਨੂੰ ਬੁਲਾਇਆ। ਤੇ ਇਹਦੇ ਵਿੱਚ ਮੈਂ ਇਕੱਲਾ ਮੁੰਡਿਆਂ ਦੀ ਗਲਤੀ ਨਹੀਂ ਕੱਢਾਂਗਾ ਵੀ ਆਹ ਮੁੰਡਿਆਂ ਦੀ ਗਲਤੀ ਹੈ। ਜਿਹੜੀ ਉਹ ਕੁੜੀ ਚੱਲ ਕੇ ਆਈ ਆ ਘਰ 'ਚ, ਵੀਡੀਓ ਅਜੇ ਪੂਰੀ ਮੈਂ ਵੇਖੀ ਨਹੀਂ ਹੈ, ਇੱਕ ਕਲਿੱਪ ਦੇਖਿਆ, ਪਰ ਉਹ ਵੀਡੀਓ ਦੇ ਵਿੱਚ ਮੈਂ ਦੇਖਿਆ ਵੀ ਉਹ ਕੁੜੀ ਸਹਿਮਤ ਹੈ, ਬਿਲਕੁਲ ਉਹ ਐਗਰੀ ਹੈ ਇਸ ਚੀਜ਼ ਨਾਲ, ਜੋ ਵੀ ਇਹ ਕੰਮ ਚੱਲਣ ਡਿਆ ਸੀ, ਜੋ ਇਹ ਪ੍ਰੋਗਰਾਮ ਚੱਲਣ ਡਿਆ ਸੀ ਨਾ ਉਹਦੇ ਵਿੱਚ, ਉਹਦੇ ਵਿੱਚ ਇਹ ਨਹੀਂ ਲੱਗਣ ਡਿਆ ਸੀ ਕਿ ਕੋਈ ਕੁੜੀ ਨੂੰ ਡਰਾ ਧਮਕਾ ਕੇ ਜਾਂ ਜ਼ਬਰਦਸਤੀ ਨਾ। ਹੁਣ ਗੱਲ ਤੇ ਫੇਰ ਉਹੀ ਆ ਗਈ ਨਾ ਵੀ ਕਸੂਰ ਫੇਰ ਨਿਕਲਣਾ ਮੁੰਡਿਆਂ ਦਾ ਹੀ, ਹਮੇਸ਼ਾ ਮੁੰਡਿਆਂ ਦਾ ਹੀ ਕਸੂਰ ਨਿਕਲਦਾ। ਕੁੜੀ ਆ ਜਾ ਕੇ ਫੇਰ ਹੋ ਜਾਂਦਾ ਕੀ ਇੱਥੇ ਵੀ ਉਹ ਵਿਚਾਰੀ, ਉਹ ਛੋਟੀ ਹੀ ਅਜੇ, ਭੋਲੀ ਹੀ, ਨਹੀਂ ਸਮਝ ਅਜੇ। ਇਹ ਗੱਲਾਂ ਹੋ ਜਾਂਦੀਆਂ ਬਾਅਦ ਚੋਂ ਮੌਕੇ ਤੇ। ਇਹ ਚੀਜ਼ਾਂ ਕਿੱਥੋਂ ਸਿੱਖਣ ਨੂੰ ਮਿਲ ਰਹੀਆਂ, ਇਹ ਕਿੱਦਾਂ ਕਿੱਦਾਂ ਸਿੱਖ ਰਹੇ ਨੇ ਬੱਚੇ? ਆ ਇਹ ਸਾਰਾ ਕਸੂਰ ਹੈ ਸਮਾਰਟਫੋਨ ਦਾ, ਸਾਰਾ ਕਸੂਰ ਹੈ ਸੋਸ਼ਲ ਮੀਡੀਆ ਦਾ, ਇੰਸਟਾਗ੍ਰਾਮ ਦਾ, ਜਿੱਥੇ ਕਿ ਆਪਾਂ ਇੰਨਾ ਕੁ ਗੰਦ ਵੇਖ ਰਹੇ ਹਾਂ। ਹੁਣ ਮੈਂ ਫੋਨ ਚਲਾ ਰਿਹਾ, ਮੇਰੇ ਕੋਲ ਇੰਸਟਾਗ੍ਰਾਮ ਮੈਂ ਖੋਲਦਾ, ਉਹਦੇ ਵਿੱਚ ਗੰਦ ਮੰਦ ਆ ਜਾਂਦਾ, ਮੈਂ ਫੋਲੋ ਨਹੀਂ ਕੀਤਾ, ਪਤਾ ਨਹੀਂ ਫੇਰ ਕਿੱਦਾਂ ਆ ਜਾਂਦਾ। ਹੁਣ ਤੁਹਾਡੇ ਘਰਾਂ ਦੇ ਵਿੱਚ ਛੋਟੇ ਬੱਚੇ ਆ, ਉਹਨਾਂ ਦੇ ਫੋਨ ਹੈਗਾ ਹੱਥ 'ਚ, ਉਹਦੇ ਵੀ ਇਹੋ ਗੰਦ ਮੰਦ ਆਣਾ। ਤੇ ਜਿਹੜਾ ਛੋਟਾ ਬੱਚਾ ਉਹ ਜ਼ਿਆਦਾ ਇਸ ਚੀਜ਼ ਨੂੰ ਜ਼ਿਆਦਾ ਗੌਰ ਨਾਲ ਵੇਖਦਾ, ਉਹ ਜ਼ਿਆਦਾ ਇੰਟਰਸਟ ਲੈਂਦਾ ਇਹੋ ਜਿਹੀਆਂ ਚੀਜ਼ਾਂ 'ਚ। ਜਦੋਂ ਆਪਾਂ ਛੋਟੇ ਸੀ ਨਾ, ਉਦੋਂ ਆਪਾਂ ਵੀ ਇਹੋ ਚੀਜ਼ਾਂ ਦੇ ਵਿੱਚ ਜਦੋਂ ਕੋਈ ਚੀਜ਼ ਲੱਭਦੀ ਹੈ ਇਹੋ ਜਿਹੀ ਤੇ ਆਪਾਂ ਬੜਾ ਇੰਟਰਸਟ ਲੈਂਦੇ ਰਹੇ ਹਾਂ। ਅੱਜ ਇਹ ਚੀਜ਼ਾਂ ਜਿੱਦਾਂ ਜਿੱਦਾਂ ਉਮਰ ਦੇ ਹਿਸਾਬ ਨਾਲ ਨਾ ਪਤਾ ਲੱਗਦਾ ਜਾਂਦਾ, ਚੀਜ਼ਾਂ ਨਾਲ ਵਾਕਈ ਬਹੁਤ ਖਿਝ ਚੜ੍ਹਦੀ ਆ। ਪਰ ਸੱਚਾਈ ਇਹ ਵਾ ਵੀ ਯਾਰ ਬੱਚੇ ਘਰਾਂ ਦੇ ਵਿੱਚ ਛੋਟੇ ਜਿਹੜੇ ਉਹ ਕੀ ਸਿੱਖਣਗੇ ਜੋ ਇਹ ਕੰਮ ਚੱਲ ਰਿਹਾ ਅੱਜ ਸਮਾਜ ਦੇ ਵਿੱਚ, ਬਹੁਤ ਮਾੜੀ ਗੱਲ ਹੈ। ਔਰ ਮਾਂ ਪਿਓ ਦਾ ਸਭ ਤੋਂ ਵੱਡਾ ਰੋਲ ਆ ਇਹਦੇ ਵਿੱਚ। ਮਾਂ ਪਿਓ ਦਾ ਸਭ ਤੋਂ ਵੱਡਾ ਕਸੂਰ ਆ ਵੀ ਜਿਹੜੀਆਂ ਮਾਵਾਂ ਘਰਾਂ ਦੇ ਵਿੱਚ ਆਪਣੇ ਅਜੇ ਬੱਚਾ ਛੇ ਮਹੀਨੇ ਦਾ ਅਜੇ ਬੈਠਣ ਜੋਗਾ ਵੀ ਨਹੀਂ ਹੋਇਆ, ਉਹਨੂੰ ਫੋਨ ਫੜਾ ਦੇਣਗੀਆਂ, YouTube ਲਾ ਕੇ ਉਹਨੂੰ ਫੜਾ ਦੇਣਗੀਆਂ ਵੀ ਲੈ ਤੂੰ ਕਾਰਟੂਨ ਵੇਖਦਾ ਰਹਿ ਤੇ ਉਹ ਆਰੇ ਲੱਗਾ ਰਹੇਗਾ। ਤੇ ਮਾਵਾਂ ਕੀ ਕਰਦੀਆਂ, ਉਹਨੂੰ ਫੋਨ ਫੜਾ ਕੇ ਆਪ ਕੰਮ ਲੱਗੀਆਂ ਰਹਿੰਦੀਆਂ। ਬੱਚਾ ਉਹਦੇ ਵਿੱਚ ਕੀ ਕੁਛ ਦੇਖ ਰਿਹਾ, ਛੋਟਾ ਬੱਚਾ ਚੀਜ਼ਾਂ ਨੂੰ ਜ਼ਿਆਦਾ ਗੌਰ ਨਾਲ ਦੇਖਦਾ, ਉਹ ਜ਼ਿਆਦਾ ਛੇਤੀ ਇਹ ਚੀਜ਼ਾਂ ਨੂੰ ਸਿੱਖਦਾ। ਅੱਜ ਉਹ ਬੱਚਾ ਕਾਰਟੂਨ ਦੇਖਦਾ ਪਿਆ, ਹੌਲੀ ਹੌਲੀ ਉਹਨੇ ਪਤਾ ਨਹੀਂ ਕੀ ਕੁਛ ਵੇਖਣਾ ਜੋ ਗੰਦ ਆ ਰਿਹਾ, ਉਹਨੇ ਉਹ ਚੀਜ਼ਾਂ 'ਚ ਸਿੱਖ ਕੇ ਉਹੀ ਚੀਜ਼ਾਂ ਉਹਨੇ ਕਰਨੀਆਂ। ਤੇ ਮਾਂ ਦਾ ਤੇ ਪਿਓ ਦਾ ਬਹੁਤ ਵੱਡਾ ਰੋਲ ਹੁੰਦਾ, ਬੱਚੇ ਨੂੰ ਜੋ ਵੀ ਸਿੱਖਣ ਨੂੰ ਮਿਲਦਾ, ਜੋ ਵੀ ਮਾਂ ਸਿਖਾਉਂਦੀ ਹੈ ਨਾ, ਉਹੀ ਬੱਚਾ ਅੱਗੇ ਸਿੱਖਦਾ ਵੱਡਾ ਹੋ ਕੇ। ਹੁਣ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪਾਉਂਦੇ ਆ ਤੇ ਏ ਬੀ ਸੀ ਤੇ ਨਾਰਮਲੀ ਆਪਣੀ ਮਾਂ ਜਿਹੜੀ ਹੁੰਦੀ ਆ ਉਹੀ ਘਰ 'ਚ ਸਿਖਾਉਂਦੀ ਹੈ ਨਾ। ਅੱਜ ਤੇ ਮਤਲਬ ਮਾਂ ਸਿਖਾ ਹੀ ਗੰਦ ਰਹੀ ਆ ਆਪਣੇ ਬੱਚੇ ਨੂੰ, ਫੋਨ ਫੜਾਇਆ ਦਾ ਵਾ, ਪੜ੍ਹਾਈ ਲਿਖਾਈ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਬਸ ਇਹੋ ਹੀ ਹੈ ਕਿ ਉਹ ਬਸ ਫੋਨ ਵੇਖਦਾ ਰਹੇ, ਉਹ ਆਰੇ ਲੱਗਾ ਰਹੇ ਤੇ ਮੈਂ ਬਸ ਕੰਮ ਕੁੰਮ ਮੁਕਾ ਲਾਂ ਛੇਤੀ ਛੇਤੀ। ਮਾਵਾਂ ਖੁਦ ਲੱਗੀ ਦੀਆਂ ਵੀਡੀਓ ਬਣਾਉਣ ਬੱਚਿਆਂ ਦੇ ਸਾਹਮਣੇ, ਤੇ ਬੱਚਿਆਂ ਨੇ ਕਿੱਥੋਂ ਹਟਣਾ ਕੱਲ੍ਹ ਨੂੰ।
ਕਿੱਦਾਂ ਦਾ ਯਾਰ ਸਮਾਂ ਆ ਗਿਆ ਵਾ, ਨਾ ਤੇ ਮਾਂ ਪਿਓ ਨੂੰ ਸ਼ਰਮ ਹੈ, ਨਾ ਬੱਚਿਆਂ ਨੂੰ ਸ਼ਰਮ ਰਹੀ। ਹੁਣ ਮਾਂ ਪਿਓ ਨੇ ਜੋ ਕਰਨਾ, ਬੱਚਿਆਂ ਨੇ ਤੇ ਉਹੀ ਸਿੱਖਣਾ, ਤੇ ਬਾਅਦ ਚ ਕਸੂਰ ਕੱਢਣਗੇ ਬੱਚਿਆਂ ਦਾ। ਕਸੂਰ ਤੇ ਤੁਹਾਡਾ ਵਾ ਜਿਹੜੇ ਤੁਸੀਂ ਇਹਨਾਂ ਨੂੰ ਸਿਖਾ ਰਹੇ ਹੋ ਗਲਤ ਚੀਜ਼ਾਂ। ਕਸੂਰ ਤੇ ਮਾਂ ਪਿਓ ਦਾ, ਬੱਚਿਆਂ ਦਾ ਕਾਹਦਾ? ਬੱਚੇ ਤੇ ਸਿੱਖਣਗੇ ਨਾ ਜੋ ਤੁਸੀਂ ਸਿਖਾਓਗੇ। ਤੁਸੀਂ ਤੇ ਉਹਨਾਂ ਨੂੰ ਮਤਲਬ ਹਰ ਵੇਲੇ ਫੋਨ ਫੜਾਇਆ ਹੁੰਦਾ।
ਹੁਣ ਇਹੋ ਹੀ ਤੁਸੀਂ ਦੇਖ ਲਓ, ਉਹਦੀ ਉਮਰ ਦੇਖ ਲਓ ਕੀ ਆ, ਤੇ ਸਕੂਲ 'ਚ ਗਈ ਦੀ ਹੈ। ਸਕੂਲੇ ਆਹ ਹਾਲ ਆ। ਸਕੂਲਾਂ 'ਚ ਅੱਜ ਕੱਲ੍ਹ ਫੋਨ ਵੀ ਚੱਲ ਜਾਂਦੇ ਆ, ਤੇ ਡਰੈਸ ਦੇਖ ਲਓ ਉਹਦੀ, ਤੇ ਮਾਡਲ ਬਣੀ ਦੀ ਹੈ।
ਫੈਸ਼ਨ ਦੇਖੋ ਤੇ ਮੇਕਅਪ ਦੇਖੋ ਉਹਦਾ, ਤੇ ਉਮਰ ਕਿੰਨੀ ਕੁ ਤੇ ਬਣੀ ਦੀ ਹੈ ਕਿ ਜਿੱਦਾਂ ਮੈਂ ਬੜੀ ਵੱਡੀ ਕੁੜੀ ਆ, ਮੈਨੂੰ ਸਾਰੀ ਦੁਨੀਆਦਾਰੀ ਦਾ ਪਤਾ। ਤੇ ਜਦੋਂ ਕੱਲ ਨੂੰ ਇਹੋ ਜਿਹੀ ਨਾਲ ਹੋ ਗਿਆ ਨਾ ਧੱਕਾ, ਫਿਰ ਇਹਨਾਂ ਨੇ ਕਹਿਣਾ ਵੀ ਹੁਣ ਚਲੋ ਲਿਆਓ ਮੋਮਬੱਤੀਆਂ ਤੇ ਫੂਕੀਏ ਤੇ ਚਲੋ ਹੁਣ ਨਾਰੇ ਤੇ ਧਰਨੇ ਲਾਈਏ। ਤੇ ਫਿਰ ਬਾਅਦ ਚ ਕੀ ਹੋਣਾ? ਕੁਛ ਨਹੀਂ ਹੋਣਾ। ਫਿਰ ਇਨਸਾਫ ਤੇ ਭੁੱਲ ਜਾਓ। ਤੇ ਜਿਹੜੀਆਂ ਇਹੋ ਜਿਹੀਆਂ ਕੁੜੀਆਂ ਨੂੰ ਅੱਗ ਲੱਗੀ ਦੀ ਹੈ ਨਾ, ਤੇ ਇਹਨਾਂ ਦੇ ਮਾਪਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਇਹਨੂੰ ਕੋ ਨਾ ਰੋਕ ਲਓ ਜੇ, ਬਾਅਦ ਚੋਂ ਕੁਛ ਨਹੀਂ ਜੇ ਮਿਲਣਾ, ਕੁਛ ਨਹੀਂ ਜੇ ਹੱਲ ਹੋਣੇ। ਬਾਅਦ ਚ ਤੁਸੀਂ ਰੋਣਾ ਪਿੱਟਣਾ ਵਾ ਵੀ ਸਾਡਾ ਸਾਥ ਦਿਓ, ਸਾਡੀ ਕੁੜੀ ਨਾਲ ਧੱਕਾ ਹੋ ਗਿਆ, ਤੇ ਫਿਰ ਬਾਅਦ ਚੋਂ ਕਿਸੇ ਨੇ ਸਾਥ ਨਹੀਂ ਦੇਣਾ। ਤੇ ਤੁਹਾਨੂੰ ਪਤਾ ਹੀ ਆ ਅੱਜ ਤੱਕ ਕਿੰਨਾ ਕੁ ਇਨਸਾਫ ਮਿਲਿਆ। ਇਸ ਕਰਕੇ ਕੱਲ ਨੂੰ ਆਪਾਂ ਲੋਕਾਂ ਤੇ ਉਂਗਲ ਚੁੱਕੀਏ, ਲੋਕਾਂ ਤੇ ਰੋਲਾ ਪਾਈਏ, ਇਸ ਕਰਕੇ ਕਿਸੇ ਨੇ ਜੀ ਸਾਥ ਦੇਣਾ, ਇੱਥੋਂ ਤੱਕ ਕਿ ਆਪਾਂ ਵੀ ਨਹੀਂ ਦੇਣਾ ਸਾਥ, ਤੇ ਨਾ ਮੈਂ ਸਾਥ ਦਿੰਦਾ ਹੀ ਇਹੋ ਜਿਹੀਆਂ ਕੁੜੀਆਂ ਦਾ।
आज की रात मजा।
ਇਹ ਕੁਛ ਚੱਲ ਰਿਹਾ ਆਪਣੇ ਸਕੂਲਾਂ 'ਚ, ਇਹ ਸਿਖਾਇਆ ਜਾ ਰਿਹਾ ਬੱਚਿਆਂ ਨੂੰ, ਠੁਮਕੇ ਮਾਰਨੇ ਸਿਖਾਇਆ ਜਾ ਰਿਹਾ। ਜਿਹੜੀਆਂ ਇੱਥੇ ਕੁੜੀਆਂ ਨੇ ਉਹਨਾਂ ਨੂੰ ਅੱਗ ਲੱਗੀ ਦੀ ਹੈ, ਪਤਾ ਨਹੀਂ ਇਹ ਕਿਹੜੀ ਅੱਗ ਲੱਗੀ ਦੀ ਇਹਨਾਂ ਨੂੰ ਇੰਨੀ ਪਈ ਹੈ। ਠੁਮਕੇ ਮਾਰਨ ਵਾਲੀ ਜਾਂ ਡਾਂਸ ਕਰਨ ਵਾਲੀ ਇਹਨਾਂ ਦੇ ਵਿੱਚ ਇੱਕੋ ਹੀ ਟੈਲੈਂਟ ਹੈ। ਕੋਈ ਇਹਨਾਂ ਦੇ ਵਿੱਚ ਇਹ ਨਹੀਂ ਟੈਲੈਂਟ ਕਿ ਮੈਂ ਅਫਸਰ ਬਣਨਾ ਜਾਂ ਮੈਂ ਵਿੱਚ ਕਮਾਂਡਰ ਬਣਨਾ ਜਾਂ ਮੈਂ ਇੰਜੀਨੀਅਰ ਬਣਨਾ, ਜਾਂ ਹੋਰ ਕੋਈ ਟੈਲੈਂਟ ਨਹੀਂ ਹੈ। ਕੁੜੀਆਂ 'ਚ ਆ ਜਾ ਕੇ ਇੱਕੋ ਹੀ ਟੈਲੈਂਟ ਲੱਭਦਾ ਮੈਨੂੰ, ਬਸ ਇਹ ਜਿਹੜੀ ਠੁਮਕੇ ਮਾਰਦੀਆਂ ਇੱਥੇ। ਅੱਗ ਲੱਗੀ ਦੀ ਆ ਯਾਰ, ਵੇਖੋ ਤੁਸੀਂ ਅਜੇ ਜ਼ਮੀਨ ਚੋਂ ਨਿਕਲਦੀਆਂ ਵੀ ਨਹੀਂ ਆ ਤੇ ਕੀ ਕਰਨ ਡੀਆਂ ਵੇਖੋ। ਉਹੋ ਜਿਹੇ ਮਾਂ ਪਿਓ ਕੰਜਰਾਂ ਦੇ, ਪਤਾ ਨਹੀਂ ਯਾਰ ਕੀ ਚੱਲ ਕੀ ਰਿਹਾ ਸਾਲਾ। ਉਹਦਾ ਸਾਰਾ ਕਸੂਰ ਜਿਹੜੀਆਂ ਇੱਥੇ ਵੱਡੀਆਂ ਵੱਡੀਆਂ ਕੰਜਰੀਆਂ ਨੱਚ ਰਹੀਆਂ, ਕੋਠਾ ਖੋਲਿਆ ਜਿਹੜਾ instagram ਤੇ, ਜਿਹੜੀਆਂ ਰੰਡੀਆਂ ਜਿਹੜੀਆਂ ਇੱਥੇ ਨੱਚ ਰਹੀਆਂ ਜਿਹੜੀਆਂ, ਉਹਨਾਂ ਦੀ ਬਦੌਲਤ ਛੋਟੀਆਂ ਛੋਟੀਆਂ ਬੱਚੀਆਂ ਜਿਹੜੀਆਂ ਉਹ ਵੀ ਰਸਤੇ ਤੇ ਤੁਰੀ ਗਈਆਂ, ਐਸੇ ਲਾਈਨ ਤੇ ਤੁਰੀ ਗਈਆਂ। ਕੋਈ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਵੀ ਇਹਨਾਂ ਦੇ ਮਾਪਿਓ ਨੂੰ ਵੀ ਸ਼ਰਮ ਨਹੀਂ ਵੀ ਤੁਹਾਡੀ ਵਜ੍ਹਾ ਕਰਕੇ ਜਿਹੜੀਆਂ ਛੋਟੀਆਂ ਛੋਟੀਆਂ ਬੱਚੀਆਂ ਲੋਕਾਂ ਦੇ ਘਰਾਂ 'ਚ ਆਏ ਸਕੂਲ ਜਾਣ ਵਾਲੀਆਂ ਕੁੜੀਆਂ, ਉਹ ਤੁਹਾਡੀ ਵੀਡੀਓ ਵੇਖਦੀਆਂ, ਉਹ ਵੀ ਇਹੋ ਹੀ ਸੋਚਦੀਆਂ ਵੀ ਜੇ ਇਹ ਫੇਮਸ ਹੋ ਗਈਆਂ, ਇਹਨਾਂ ਨੂੰ ਕਿੰਨੇ ਲੋਕ ਫੋਲੋ ਕਰਦੇ ਆ, ਤੇ ਉਹ ਵੀ ਇਹੋ ਕੰਮ ਕਰਨ ਡੀਆਂ। ਪੜ੍ਹਨ ਲਿਖਣ ਦਾ ਕੋਈ ਮਤਲਬ ਨਹੀਂ ਆ, ਕੋਈ ਲੈਣਾ ਦੇਣਾ ਨਹੀਂ ਪੜ੍ਹਾਈ ਲਿਖਾਈ ਨਾਲ, ਕੋਈ ਲੈਣਾ ਦੇਣਾ ਨਹੀਂ, ਅਫਸਰ ਬਣਨਾ ਮਤਲਬ ਹੀ ਕੋਈ ਨਹੀਂ।
ਅੱਜ ਬਸ ਇੱਕੋ ਹੀ ਟਾਰਗੇਟ ਆ ਕੁੜੀਆਂ ਦਾ। ਪਹਿਲਾਂ ਹੁੰਦਾ ਸੀ ਵੀ ਆਪਾਂ ਇੰਨੇ ਨੰਬਰ ਲੈਣੇ ਆ, ਇੰਨੇ ਪਰਸੈਂਟ ਲੈਣੇ ਆ, ਸੌ ਚੋਂ ਸੌ ਪਰਸੈਂਟ ਲੈਣਾ। ਹੁਣ ਕੀ ਹੈ ਕਿ ਮੈਂ ਇੱਕ ਦਿਨ ਦੇ ਇੱਕ ਲੱਖ, ਦੋ ਲੱਖ ਕਿੰਨੇ ਮਤਲਬ ਵਿਊ ਆਣੇ ਚਾਹੀਦੇ ਆ, ਆਹ ਟਾਰਗੇਟ। ਮੇਰੇ ਇੰਨੇ ਫੋਲੋਅਰ ਇੰਨੇ ਦਿਨ ਚ ਇੰਨੇ ਵਧਣੇ ਚਾਹੀਦੇ ਆ, ਆਹ ਟਾਰਗੇਟ ਆ। ਉਹ ਕੋਈ ਸ਼ਰਮ ਕਰ ਲਓ, ਕੋਈ ਸ਼ਰਮ ਨੂੰ ਹੱਥ ਮਾਰੋ। ਅਜੇ ਤੇ ਬਿਮਾਰੀ ਜਿਹੜੀ ਹੈ ਇਹ ਦਿੱਲੀ ਤੋਂ ਪਰਲੇ ਪਰੇ ਆ, ਹੌਲੀ ਹੌਲੀ ਇੱਧਰ ਆਉਣ ਡਈ ਹੈ। ਪੰਜਾਬ 'ਚ ਵੀ ਸ਼ੁਰੂ ਹੋ ਗਿਆ ਕੰਮ ਤੇ ਇੱਥੇ ਵੀ ਇਹੋ ਹੀ ਠੁਮਕਾ, ਇਹ ਮੁਜਰਾ, ਕੋਠਾ, ਇਹ ਸ਼ੁਰੂ ਹੋ ਗਿਆ ਕੰਮ ਹੁਣ ਆਨਲਾਈਨ। ਚਲੋ ਕੋਈ ਗੱਲ ਨਹੀਂ, ਆਪਾਂ ਤੇ ਰੋਲਾ ਪਾ ਰਹੇ ਹਾਂ। ਜਿੱਦਣ ਘਰ 'ਚ ਅੱਗ ਲੱਗਦੀ ਹੈ ਨਾ, ਪਤਾ ਫੇਰ ਲੱਗਦਾ। ਉਦਣ ਤੁਸੀਂ ਪਛਤਾਣਾ, ਉਦਣ ਤੁਸੀਂ ਕਹਿਣਾ ਵਾਕਈ ਯਾਰ ਅੱਜ ਸਾਡੇ ਨਿਆਂ ਹੋ ਗਿਆ, ਨੂੰ ਕਾਸ਼ ਇਹ ਚੀਜ਼ਾਂ ਤੋਂ ਰੋਕਣਾ ਚਾਹੀਦਾ ਸੀ। ਉਹ ਸਮਾਂ ਲੰਘ ਜਾਣਾ ਉਦੋਂ। ਔਰ ਅੱਗੇ ਇੰਨਾ ਮਾੜਾ ਟਾਈਮ ਆਉਣ ਵਾਲਾ ਵਾ, ਜਿੰਨਾ ਹੋ ਸਕਦਾ ਆਪਣੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੋ। ਔਰ ਜਿੰਨੀਆਂ ਇੱਥੇ ਕੁੜੀਆਂ ਨੇ ਗੰਦ ਪਾਇਆ ਦਾ ਸੋਸ਼ਲ ਮੀਡੀਆ ਤੇ, ਨੱਚ ਨੱਚ ਕੇ ਇਹਨਾਂ ਨੇ ਮਤਲਬ ਆਪਣੇ ਘਰ ਨੂੰ ਕੋਠਾ ਬਣਾ ਹੜਿਆ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਨੱਚ ਕਿਉਂ ਰਹੀਆਂ ਜੇ ਤੁਸੀਂ, ਕਿਉਂ ਨੱਚ ਰਹੀਆਂ ਜੀ? ਜਿਹੜੀਆਂ ਨੱਚਦੀਆਂ ਵਾ ਉਹ ਤੇ ਸੱਭਿਆਚਾਰਕ ਭੰਗੜਾ ਗਰੁੱਪ ਵਾਲੀਆਂ ਵਾ, ਉਹਨਾਂ ਦੀ ਤਾਂ ਸਮਝ ਆਉਂਦੀ ਹੈ ਵੀ ਉਹਨਾਂ ਦਾ ਪ੍ਰੋਫੈਸ਼ਨ, ਉਹ ਕੰਮ ਕਰਦੀਆਂ, ਉਹਨਾਂ ਦਾ ਘਰ ਤੋਂ ਚੱਲਦਾ। ਤੁਸੀਂ ਤੁਸੀਂ ਕਿਹੜੀ ਖੁਸ਼ੀ 'ਚ ਨੱਚ ਰਹੀਆਂ ਜੀ? ਤੁਸੀਂ ਕਿਹੜੀ ਗੱਲੋਂ ਘਰ ਨੂੰ ਕੋਠਾ ਬਣਾ ਹੜਿਆ ਦਾ? ਤੁਹਾਨੂੰ ਕੋਈ ਮਾਂ ਪਿਓ ਦੀ ਆਪਣੇ ਦੀ ਕਿਸੇ ਦੀ ਵੀ ਸ਼ਰਮ ਨਹੀਂ? ਰਿਸ਼ਤੇਦਾਰੀਆਂ ਇਹਨਾਂ ਨੇ ਵਿਗਾੜ ਲਈ ਦੀਆਂ, ਰਿਸ਼ਤੇਦਾਰੀਆਂ ਨਾਲ ਇਹਨਾਂ ਨੇ ਲੜਾਈ ਲੈ ਲਈ ਦੀ ਆ ਵੀ ਸਾਨੂੰ ਰੋਕੇ ਨਾ ਕੋਈ। ਨਾ ਉਹਨਾਂ ਦੇ ਭਰਾ, ਨਾ ਮਾਂ, ਨਾ ਪਿਓ, ਸਾਰੇ ਕੰਜਰ ਇਕੱਠੇ ਹੋਏ ਦੇ ਆ। ਇਹ ਜਿਹੜੇ ਇੱਥੇ instagram ਤੇ ਨੱਚ ਰਹੀਆਂ ਜਿਹੜੀਆਂ, ਇਹਨਾਂ ਦੇ ਖਾਨਦਾਨ ਵੀ ਕੰਜਰ ਨੇ, ਕਿਉਂਕਿ ਕੰਜਰਾਂ ਦੇ ਵਿੱਚ ਰਿਵਾਜ ਹੁੰਦਾ ਵੀ ਇਹ ਜਿਹੜਾ ਕੰਜਰਖਾਨਾ ਖੋਲਿਆ ਦਾ, ਇਹਨਾਂ ਦੇ ਵਿੱਚ ਕੋਈ ਸ਼ਰਮ ਨਹੀਂ ਇਹਨਾਂ ਨੂੰ, ਵੀ ਇਹ ਇਹਨਾਂ ਦਾ ਜਿੱਦਾਂ ਪ੍ਰੋਫੈਸ਼ਨ ਆ ਘਰ ਦਾ, ਜਿੱਦਾਂ ਇਹਨਾਂ ਦਾ ਕਾਰੋਬਾਰ ਆ, ਜੇ ਐਦਾਂ ਨੱਚਣਗੇ ਜਿੱਦਾਂ ਪਿਓ ਦਾ ਵਿਆਹ ਆ ਕਿਤੇ ਦੂਜਾ। ਗੱਲ ਇੱਥੇ ਮੁੱਕ ਜਾਂਦੀ ਆ ਵੀ ਮੁੰਡਿਆਂ ਦੀ ਸੋਚ ਜਿਹੜੀ ਆ ਨਾ ਉਹ ਨਿੱਕੀ ਆ, ਇਹਨਾਂ ਦੀ ਹਰ ਪਾਸੋਂ ਸੋਚ ਵੀ ਉੱਚੀ ਆ, ਇਹ ਜੋ ਮਰਜ਼ੀ ਕਰਨ ਇਹ ਸਾਰੇ ਪਾਸੋਂ ਸਹੀ ਨੇ। ਲੱਖ ਲਾਹਨਤ ਇਹੋ ਜਿਹੀਆਂ ਧੀਆਂ ਤੇ ਜਿਹੜੀਆਂ ਆਪਣੇ ਮਾਂ ਪਿਓ ਦੀ ਇੱਜ਼ਤ ਹੀ ਮਤਲਬ ਰੋਲ ਹੜੀ ਹੋਏ ਇਹਨਾਂ ਨੇ। ਸੋਸ਼ਲ ਮੀਡੀਆ ਹੀ ਸਭ ਕੁਝ ਹੋ ਗਿਆ ਇਹਨਾਂ ਲਈ। ਜਿਹੜੀਆਂ ਇੱਥੇ ਇਸ ਵੇਲੇ instagram ਤੇ ਡਿਪੈਂਡ ਨੇ ਵੀ ਮੇਰੇ ਇੰਨੇ ਫੋਲੋਅਰ ਆ। ਅੱਜ ਕੱਲ੍ਹ ਫੋਲੋਅਰ ਨਾਲ ਜੱਜ ਕਰਦੇ ਆ ਲੋਕ ਵੀ ਤੇਰੇ ਫੋਲੋਅਰ ਕਿੰਨੇ ਆ। ਜੇ ਤੇ ਕਦੇ ਲੱਖ ਤੋਂ ਉੱਤੇ ਆ, ਉਹਦੀ ਬਣੋ ਸਮਾਜ 'ਚ ਹੈਗੀ ਹੈ ਮਾੜੀ ਮੋਟੀ ਇੱਜ਼ਤ। ਆਪਣੀ ਯਾਰੀ ਦੋਸਤੀ ਦੇ ਵਿੱਚ, ਉਹਦੇ ਲਿੰਕ ਦੇ ਵਿੱਚ ਉਹਨੂੰ ਕਹਿਣਗੇ ਵਾਹ ਯਾਰ ਇਹਦੇ ਬੰਦੇ ਦੇ ਫੋਲੋਅਰ ਬੜੇ ਆ, ਇਹਦੇ ਕੁੜੀ ਦੇ ਫੋਲੋਅਰ ਬੜੇ ਆ। ਤੇ ਜਿਹਦੇ ਫੋਲੋਅਰ ਨਹੀਂ ਆ, ਉਹ ਭਾਵੇਂ ਜਿੰਨਾ ਮਰਜ਼ੀ ਚੰਗਾ ਸਮਾਜ ਸੇਵਕ ਬੰਦਾ ਵਾ, ਚਾਹੇ ਉਹ ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਵਾ, ਚਾਹੇ ਉਹ ਜਿੰਨਾ ਮਰਜ਼ੀ ਇੱਜ਼ਤਦਾਰ ਫੈਮਿਲੀ ਤੋਂ ਹੈ, ਉਹਦੀ ਕੋਈ ਇੱਜ਼ਤ ਨਹੀਂ ਹੈ, ਉਹਦੀ ਕੋਈ ਪਛਾਣ ਹੀ ਨਹੀਂ ਹੈ। ਜਿਹਦੇ instagram ਤੇ ਫੋਲੋਅਰ ਨੇ ਉਹਦੀ ਉਹਦੀ ਇੱਜ਼ਤ ਆ ਸਮਾਜ ਦੇ ਵਿੱਚ। ਤੇ ਅੱਜ ਕਿਆ ਸਮਾਂ ਆ ਗਿਆ ਯਾਰ।
ਜਾਣਦੀ ਨੀ ਤੂੰ ਮੈਨੂੰ ਕਿੰਨਾ ਮੈਂ ਸ਼ੈਤਾਨ।
ਹੁਣ ਇੱਕ ਆ ਜਿਹੜੀ ਮਹਿਕਪ੍ਰੀਤ ਹੈ ਜਿਹੜੀ, ਇਹ ਵੀ ਆਪਣੇ ਆਪ ਚ ਇਹਨੂੰ ਵੀ ਲੱਗਦਾ ਕਿ ਮੈਂ ਬੜੀ ਵੱਡੀ ਸੁਪਰਸਟਾਰ ਆ, ਇਸ ਵੇਲੇ ਮੇਰੇ ਹਰ ਪਾਸੇ ਚਰਚੇ ਹੋ ਰਹੇ ਆ, YouTube ਤੇ ਮੇਰੀ ਲੋਕ ਰੋਸਟਿੰਗ ਕਰ ਰਹੇ ਆ। ਉਹਨੂੰ ਲੱਗਦਾ ਵੀ ਮੇਰੀ ਇਹ ਤਾਰੀਫ ਹੋ ਰਹੀ ਹੈ, ਪਰ ਇਹਦਾ ਅਸਲ 'ਚ ਐਕਚੁਅਲੀ ਕੀ ਹੈ ਕਿ ਇਹਦਾ ਦਿਮਾਗ ਮੈਂਟਲੀ ਅਪਸੈਟ ਹੈ, ਦਿਮਾਗੀ ਤੌਰ ਤੇ ਪਰੇਸ਼ਾਨ ਹੈ, ਕੂਲ ਲਿਪ ਲਾ ਲਾ ਕੇ ਹੋ ਗਈ ਦੀ ਹੈ ਮੈਂਟਲ। ਤੇ ਹੋਰ ਇਹਦੇ ਵਿੱਚ ਇਹੋ ਹੀ ਆ ਵੀ ਇਹਨੂੰ ਇਲਾਜ ਕਰਵਾਉਣ ਦੀ ਲੋੜ ਆ, ਆਪਣੇ ਦਿਮਾਗ ਦਾ ਕਿਤੇ ਇਲਾਜ ਕਰਵਾਏ ਚੰਗੇ ਥਾਂ ਤੋਂ ਟਾਈਮ ਸਿਰ। ਤੇ ਉਹ ਇੱਕ ਘਰ ਵਾਲਾ ਹੀ ਉਹ ਉਹ ਸਾਲਾ ਵੱਖਰਾ ਹੀ ਰੋ ਰੋ ਕੇ ਸਿਰ ਦਾ ਪਾਣੀ ਮੁਕਾ ਲਿਆ ਦਾ ਉਹਨੇ। ਉਹ ਉੱਥੇ instagram ਤੇ ਆਪਣੀ ਬਦਮਾਸ਼ੀ ਦੱਸ ਰਿਹਾ, ਉਹ ਕਦੀ ਕੋਈ ਗਾਣਾ ਪਿੱਛੇ ਲਾ ਕੇ ਆ, ਵੇਖਿਓ ਉਹਦੇ ਹਾਲ।
ਦੱਲਾ ਇੱਕ ਮਾਰਨਾ ਅੱਜ ਤੇਰੇ ਸਾਹਮਣੇ।
ਚੱਲ ਬੋਜ਼ੜੀ ਕੇ। ਹਾਲਤ ਵੇਖੋ ਉਹਦੀ ਕਿ ਰੋ ਰੋ ਕੇ ਸਿਰ ਦਾ ਪਾਣੀ ਇਹਨੇ ਖਤਮ ਕਰ ਲੈਣਾ ਆ ਤੇ ਬਦਮਾਸ਼ੀ ਲੋਕਾਂ ਨੂੰ ਰਿਪਲਾਈ ਦੇ ਰਿਹਾ ਵੀ ਸਾਲਿਓ ਬਦਮਾਸ਼ੀ ਤੁਸੀਂ ਕਾਹਦੀ ਦੱਸਣੀ ਆ, ਤੁਹਾਡੇ 'ਚ ਤਾਂ ਔਕਾਤ ਹੀ ਨਹੀਂ ਹੈਗੀ। ਤੁਸੀਂ ਗੰਦ ਪਾਏ ਦਾ ਸੋਸ਼ਲ ਮੀਡੀਆ ਤੇ, ਮਹੀਨਾ ਕਿ ਤੂੰ ਵਿਆਹ ਕਰਾ ਕੇ ਉਸ ਤੋਂ ਬਾਅਦ ਤੇਰਾ ਸਾਲਿਆ ਪਤਾ ਨਹੀਂ ਲੱਗਿਆ ਵੀ ਤੂੰ ਕਦੋਂ ਤੇਰੇ ਢੂਏ ਤੇ ਲੱਤ ਮਾਰ ਗਈ ਆ। ਉਹ ਤੇ ਅੱਗੇ ਮੈਂਟਲ ਆ, ਉਹ ਤੇ ਮੈਨੂੰ ਲੱਗਦਾ ਮੁੰਡਾ ਆ, ਕੁੜੀ ਤੇ ਹੈ ਨਹੀਂ, ਉਹ ਚ ਲੱਛਣ ਹੀ ਮੁੰਡਿਆਂ ਵਾਲੇ ਸਾਰੇ, ਉਹ ਤੇ ਖੁਸਰਾ ਵਾ। ਹੁਣ ਇਹ ਰੋ ਰਿਹਾ ਵੱਖਰਾ ਹੀ ਇਹ ਲੱਗੇ ਆਪਣੇ ਵੱਖਰਾ ਹੀ ਲੱਗਾ ਦਾ ਵੀ ਫੇਮਸ ਹੋਣ ਦੇ ਚੱਕਰ 'ਚ। ਕੋਈ ਸ਼ਰਮ ਨਹੀਂ ਇਹਨਾਂ ਨੂੰ ਆਪਣੇ ਮਾਂ ਪਿਓ ਦੀ, ਕੋਈ ਕੰਮ ਧੰਦਾ ਕਰ ਲਾ ਕੋਈ ਆਪਣਾ, ਮਤਲਬ ਕੀ ਤੂੰ ਕਿਹੜੇ ਚੱਕਰ 'ਚ ਪਿਆ, ਤੂੰ ਕਿਹੜੇ ਚੱਕਰ 'ਚ ਪਏ ਦੇ ਨੇ ਲੋਕ ਜਿਨ੍ਹਾਂ ਦੀ ਇੱਥੇ ਸਾਲੀ ਕਰਤੂਤ ਨਹੀਂ, ਜਿਨ੍ਹਾਂ 'ਚ ਧੇਲੀ ਦੀ ਔਕਾਤ ਨਹੀਂ, ਉਹ ਇੱਥੇ instagram ਤੇ ਸੈਲੀਬ੍ਰਿਟੀ ਬਣੇ ਦੇ ਆ। ਬਸ ਯਾਰ ਮੈਂ ਹੋਰ ਨਹੀਂ ਕੁਝ ਕਹਿਣਾ ਚਾਹੁੰਦਾ, ਮੈਂ ਬਸ ਲਾਸਟ ਤੇ ਇਹੋ ਹੀ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਮੈਨੂੰ ਸਪੋਰਟ ਕਰਦੇ ਆ, ਪਹਿਲੀ ਗੱਲ ਤਾਂ ਉਹਨਾਂ ਦਾ ਦਿਲ ਤੋਂ ਧੰਨਵਾਦ ਮੇਰੀ ਇਹ ਪੂਰੀ ਵੀਡੀਓ ਵੇਖਣ ਲਈ, ਤੇ ਮਾਂ ਪਿਓ ਆ ਜਿਹੜੇ ਉਹਨਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਆਉਣ ਵਾਲਾ ਟਾਈਮ ਜਿਹੜਾ ਬਹੁਤ ਮਾੜਾ ਵਾ, ਆਪਣੇ ਬੱਚਿਆਂ ਨੂੰ ਸਹੀ ਰਸਤੇ ਤੇ ਪਾਉਣਾ ਤੁਹਾਡਾ ਫਰਜ਼ ਬਣਦਾ। ਤੁਸੀਂ ਆਪਣੇ ਬੱਚਿਆਂ ਨੂੰ ਸਹੀ ਰਸਤਾ ਦੱਸੋ ਵੀ ਸਹੀ ਰਸਤਾ ਹੈ ਕਿਹੜਾ, ਕਿਉਂਕਿ ਉਹ ਨਿਆਣਾ ਵਾ ਜਦੋਂ ਤੱਕ ਉਹਨੂੰ ਨਹੀਂ ਸਮਝ। ਤੁਸੀਂ ਤਾਂ ਸਮਝਦਾਰ ਹੋ, ਤੁਸੀਂ ਤੇ ਸੋਸ਼ਲ ਮੀਡੀਆ ਵੇਖ ਰਹੇ ਹੋ, ਸਮਾਜ ਦੇ ਵਿੱਚ ਵੇਖ ਰਹੇ ਹੋ ਕੀ ਗੰਦ ਪਿਆ ਦਾ ਹਰ ਪਾਸੇ। ਇੱਥੇ ਇਸ ਵੇਲੇ ਇੱਕ ਦੂਜੇ ਨੂੰ ਲੁੱਟਣ ਦੇ ਚੱਕਰ 'ਚ ਪਏ ਦੇ ਆ ਲੋਕ, ਹਰ ਪਾਸੇ ਠੱਗੀ ਠੋਰੀ ਡੋਟ ਕਾਮ ਚੱਲ ਰਿਹਾ ਪ੍ਰੋਗਰਾਮ, ਸੋਸ਼ਲ ਮੀਡੀਆ ਤੇ ਕੁੜੀਆਂ ਨੰਗੀਆਂ ਹੋ ਹੋ ਕੇ ਨੱਚ ਰਹੀਆਂ ਨੇ। ਕਿੱਦਾਂ ਰੋਕੀਏ ਆਪਾਂ ਜੇ ਆਪਾਂ ਦੋ ਚਾਰ ਜਾਣੇ ਆਪਾਂ ਬੋਲ ਰਹੇ ਹਾਂ ਗੰਦ ਦੇ ਖਿਲਾਫ? ਐਦਾਂ ਤਾਂ ਨਹੀਂ ਗੰਦ ਮੁੱਕਣਾ, ਤੁਹਾਡਾ ਸਾਥ ਚਾਹੀਦਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੇਗੀ ਲਾਈਕ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰ ਲਿਓ। Thank you so much.
ਝਾੜ ਪਾ ਦਿਆਂਗੇ, ਰਸ ਖਵਾ ਦਿਆਂਗੇ।